ਕਿ ਅਸੀਂ ਆਪਣੇ ਮੈਨੀਫੈਸਟੋ ਤੋਂ ਬਿਲਕੁਲ ਭੱਜਣ ਵਾਲੇ ਨਹੀਂ ਹਾਂ। ਅਸੀਂ ਆਪਣੇ ਮੈਨੀਫੈਸਟੋ ਤੇ ਕਾਇਮ ਹਾਂ, ਜਿਹਦੇ ਵਿੱਚ ਰਾਮ ਮੰਦਿਰ ਦਾ ਨਿਰਮਾਣ, 370 ਹਟਾਣਾ, ਟ੍ਰਿਪਲ ਤਲਾਕ। ਪਰ ਉਹਨਾਂ ਨੇ ਉਸ ਵੇਲੇ ਕਿਹਾ ਸੀਗਾ ਕਿ ਸਾਨੂੰ ਜਿੰਨੀ ਸੰਖਿਆ ਮਿਲੀ ਹੈ, ਉਹਦੇ ਕਰਕੇ ਅਸੀਂ ਬੇਬਸ ਹੈਗੇ ਹਾਂ, ਪਰ ਜਦੋਂ ਸਾਨੂੰ ਦੇਸ਼ ਪੂਰੀ ਸੰਖਿਆ ਦੇਵੇਗਾ ਤੇ ਅਸੀਂ ਭੁੱਲਾਂਗੇ ਨਹੀਂ ਕਿ ਸਾਡਾ ਮੈਨੀਫੈਸਟੋ ਕੀ ਹੈ। ਸੋ ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ 140 ਕਰੋੜ ਸਾਡੇ ਦੇਸ਼ ਵਾਸੀਆਂ ਦਾ ਕਿ ਜਿਨ੍ਹਾਂ ਨੇ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਪ੍ਰਧਾਨ ਮੰਤਰੀ ਦੇ ਤੌਰ ਤੇ ਉਹਨਾਂ ਨੂੰ ਪੂਰਨ ਬਹੁਮਤ ਦਿੱਤਾ। ਦਸ਼ਕਾਂ ਤੋਂ ਬਾਅਦ ਉਹ ਪੂਰਨ ਬਹੁਮਤ ਦੀ ਸਰਕਾਰ ਬਣੀ, 272 ਸਾਂਸਦ ਆਏ। ਉਸ ਤੋਂ ਬਾਅਦ ਦੁਬਾਰਾ ਮੋਦੀ ਜੀ ਨੂੰ ਫੇਰ ਇੱਕ ਵਾਰੀ ਉਹਨਾਂ ਦੀ ਪਰਫਾਰਮੈਂਸ ਨੂੰ ਦੇਖੋ। ਅਸੀਂ ਭਾਰਤੀ ਜਨਤਾ ਪਾਰਟੀ ਚੁਣਾਵ ਲੜਨੇ ਆ ਵਿਕਾਸ ਤੇ, ਨਾ ਅਸੀਂ ਧਰਮ ਤੇ ਰਾਜਨੀਤੀ ਕਰਨੇ ਆ, ਨਾ ਅਸੀਂ ਜਾਤੀ ਤੇ ਰਾਜਨੀਤੀ ਕਰਨੇ ਆ, ਨਾ ਅਸੀਂ ਸੰਪਰਦਾਇ ਤੇ ਰਾਜਨੀਤੀ ਕਰਨੇ ਆ। ਸਾਡੀ ਰਾਜਨੀਤੀ ਕੇਵਲ ਔਰ ਕੇਵਲ ਵਿਕਾਸ ਦੇ ਉੱਤੇ ਹੁੰਦੀ ਹੈ, ਪਰਫਾਰਮੈਂਸ ਦੇ ਉੱਤੇ ਹੁੰਦੀ ਹੈ। ਸੋ ਉਸ ਲਿਹਾਜ਼ ਦੇ ਨਾਲ ਅੱਜ ਮੋਦੀ ਜੀ ਦਾ ਦੂਜਾ ਕਾਰਜਕਾਲ, 303 ਲੋਕ ਸਭਾ ਦੇ ਸਦੱਸਿਆਂ ਨਾਲ ਉਹ ਸੰਖਿਆ ਵਧੀ ਤੇ ਮੋਦੀ ਜੀ ਨੂੰ ਫੇਰ ਪੂਰਨ ਬਹੁਮਤ ਮਿਲਿਆ। ਤੇ ਹੁਣ ਤੀਸਰਾ ਚੁਣਾਵ ਆ ਗਿਆ, ਉਹਦੇ ਵਿੱਚ ਜਦੋਂ ਸਾਨੂੰ ਪੂਰੀ ਸੰਖਿਆ ਦਿੱਤੀ ਦੇਸ਼ ਨੇ ਤੇ ਅਸੀਂ ਸਾਰੇ ਵਾਅਦੇ ਪੂਰੇ ਕੀਤੇ। ਸੋ ਮੈਂ ਜਾਣਕਾਰੀ ਤੁਹਾਨੂੰ ਹੁਣ ਤੱਥ ਦੱਸਣ ਲੱਗਾ ਕਿ 50 ਕਰੋੜ ਲੋਕਾਂ ਨੂੰ ਜਨ ਧਨ ਯੋਜਨਾ ਦੇ ਅਕਾਊਂਟ ਖੁੱਲੇ। ਤੁਹਾਨੂੰ ਯਾਦ ਹੋਏਗਾ ਕਿ ਪੂਰਵ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਇਹ ਮੰਨਿਆ ਕਿ ਜਦੋਂ 1 ਰੁਪਿਆ ਅਸੀਂ ਭੇਜਦੇ ਹਾਂ ਤੇ ਉਹਦੇ ਚੋਂ 85 ਪੈਸੇ ਦਲਾਲ ਖਾ ਜਾਂਦੇ ਨੇ। ਔਰ ਦਲਾਲ ਕੌਣ ਸੀਗੇ? ਕਾਂਗਰਸੀ ਦਲਾਲ ਸੀਗੇ ਸਾਰੇ, ਜਿਹੜੇ ਖਾ ਜਾਂਦੇ ਨੇ, ਭ੍ਰਸ਼ਟਾਚਾਰ ਕਰਦੇ ਸੀਗੇ। ਤੇ ਉਸ ਸਤਰ ਦੇ ਉੱਤੇ ਉਹਨਾਂ ਨੇ ਕਿਹਾ ਸੀ ਰਾਜੀਵ ਜੀ ਨੇ ਕਿ ਮੈਂ ਬੇਵਸ ਹਾਂ, ਉਹਨਾਂ ਨੇ ਸਮਾਧਾਨ ਨਹੀਂ ਕੱਢਿਆ। ਮੋਦੀ ਜੀ ਐਸੇ ਨੇ ਜਿਹੜੇ ਆਪਦਾ ਨੂੰ ਅਵਸਰ ਬਣਾਉਣ ਵਾਲੇ ਨੇ, ਹਮੇਸ਼ਾ ਆਪਦਾ ਨੂੰ ਅਵਸਰ ਬਣਾ ਲੈਂਦੇ ਨੇ। ਉਹਨਾਂ ਨੇ ਜਨ ਧਨ ਯੋਜਨਾ ਵਿੱਚ ਜ਼ੀਰੋ ਬੈਲੈਂਸ ਦੇ ਉੱਤੇ, ਮਤਲਬ ਗਰੀਬ ਰੇਹੜੀ ਵਾਲੇ ਦਾ, ਰਿਕਸ਼ਾ ਵਾਲੇ ਦਾ, ਗਰੀਬ ਤੋਂ ਗਰੀਬ ਜਿਹੜਾ ਵਿਅਕਤੀ ਸੀ, ਉਹਦਾ ਅਕਾਊਂਟ ਖੁਲਵਾਇਆ। ਪਹਿਲੇ ਇਹ ਕਾਂਗਰਸ ਦੇ ਲੋਕ ਮਜ਼ਾਕ ਕਰਦੇ ਸੀ ਕਿ ਜ਼ੀਰੋ ਬੈਲੈਂਸ ਤੇ ਇੰਨੇ ਅਕਾਊਂਟ ਕਿੱਥੋਂ ਖੁੱਲਣਗੇ? ਅੱਜ ਦੀ ਡੇਟ ਦੇ ਵਿੱਚ 55 ਕਰੋੜ ਅਕਾਊਂਟ ਜਿਹੜੇ ਨੇ ਉਹ ਖੁੱਲ ਚੁੱਕੇ ਨੇ ਜਨ ਧਨ ਯੋਜਨਾ ਦੇ ਵਿੱਚ। ਤੇ ਉਹਦੇ ਨਾਲ ਕੀ ਹੋਇਆ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਕਿ ਸਿੱਧਾ ਹੁਣ ਈਵਨ ਮਨਰੇਗਾ ਦਾ ਜਿਹੜਾ ਮਜ਼ਦੂਰ ਵੀ ਹੈ, ਉਹਦੇ ਪੈਸੇ ਵੀ ਜਿਹੜੇ ਨੇ ਉਹਦੇ ਅਕਾਊਂਟ ਹੀ ਜਾ ਰਹੇ ਨੇ। ਕਾਂਗਰਸ ਦੇ ਦਲਾਲ ਹੁਣ ਬੇਬਸ ਹੋ ਗਏ, ਖਤਮ ਹੋ ਗਏ। ਕਾਂਗਰਸ ਜਿਹੜੀ ਦੀਮਕ ਬਣ ਕੇ ਦੇਸ਼ ਨੂੰ ਚੱਟ ਗਈ 70 ਸਾਲ ਵਿੱਚ, ਜਿੰਨੇ ਕਿ ਰੀੜ੍ਹ ਦੀ ਹੱਡੀ ਤੋੜ ਦਿੱਤੀ ਸੀ, ਦੇਸ਼ ਨੇ ਸਜ਼ਾ ਦਿੱਤੀ।
12 ਲੱਖ ਕਰੋੜ ਦੇ ਉਹਨਾਂ ਤੇ ਕੇਸ ਚੱਲਦੇ ਪਏ ਨੇ ਭ੍ਰਸ਼ਟਾਚਾਰ ਦੇ, ਦੇਸ਼ ਨੇ ਸਜ਼ਾ ਦਿੱਤੀ ਤੇ ਮੋਦੀ ਜੀ ਨੂੰ 10 ਵਰਸ਼ ਦਾ ਕਾਰਜਕਾਲ, ਜਿਹੜਾ ਕਿ ਆਉਣ ਵਾਲੇ ਵਰਸ਼ਾਂ ਤੱਕ ਚੱਲਣ ਵਾਲਾ ਭਾਰਤੀ ਜਨਤਾ ਪਾਰਟੀ ਦਾ ਨੇਤਰਤਵ, ਉਹ ਪ੍ਰਦਾਨ ਕੀਤਾ। ਉਸ ਤੋਂ ਬਾਅਦ ਉਜਵਲਾ ਯੋਜਨਾ, ਪ੍ਰਧਾਨ ਮੰਤਰੀ ਜੀ ਨੇ ਲੋਕਾਂ ਨੂੰ ਸਬਸਿਡੀ ਆਪਣੀ ਸਰੈਂਡਰ ਕਰਨ ਦੇ ਲਈ, ਜਿਹੜੇ ਲੋਕ ਸਮਰੱਥ ਰੱਖਦੇ ਸੀਗੇ, ਉਹਨਾਂ ਨੂੰ ਨਿਵੇਦਨ ਕੀਤਾ ਤੇ ਕਰੋੜਾਂ ਰੁਪਏ ਇਕੱਠੇ ਹੋ ਗਏ। ਉਹਦੇ ਨਾਲ 10 ਕਰੋੜ ਗੈਸ ਕਨੈਕਸ਼ਨ, ਜਿਹੜੀਆਂ ਭੈਣਾਂ ਚੁੱਲ੍ਹੇ ਫੂਕ ਫੂਕ ਕੇ ਜਿਨ੍ਹਾਂ ਦੇ ਫੇਫੜੇ ਖਰਾਬ ਹੋ ਜਾਂਦੇ ਸੀ, ਅੱਜ ਹਰ ਇੱਕ ਦੇ ਘਰ ਦੇ ਵਿੱਚ ਗੈਸ ਕਨੈਕਸ਼ਨ ਹੈ। ਸੋ 10 ਕਰੋੜ ਗੈਸ ਕਨੈਕਸ਼ਨ ਸਾਡੀ ਸਰਕਾਰ ਨੇ ਦਿੱਤੇ। ਉਸ ਤੋਂ ਬਾਅਦ ਉਹਨਾਂ ਨੇ ਜਲ ਸ਼ਕਤੀ ਯੋਜਨਾ, ਕਿ ਸ਼ੁੱਧ ਪੇਯ ਜਲ ਹਰ ਇੱਕ ਨੂੰ ਮਿਲਣਾ ਚਾਹੀਦਾ। ਮੈਂ ਦੇਖਿਆ ਕਾਂਗਰਸ ਰਾਜ ਦੇ ਵਿੱਚ ਕਿਸੇ ਦਾ ਧਿਆਨ ਹੀ ਨਹੀਂ ਸੀ, ਪੋਲਿਊਟਿਡ ਵਾਟਰ, ਬੱਚੇ ਬਿਮਾਰ ਹੁੰਦੇ ਸੀਗੇ ਪੋਲਿਊਟਿਡ ਵਾਟਰ ਪੀ ਕੇ। ਅੱਜ ਦੀ ਡੇਟ ਦੇ ਵਿੱਚ 10 ਕਰੋੜ ਘਰਾਂ ਦੇ ਵਿੱਚ ਜਲ ਸ਼ਕਤੀ ਜਿਹੜੀ ਸਾਡੀ ਯੋਜਨਾ ਹੈ, ਉਹਦੇ ਅੰਤਰਗਤ ਸ਼ੁੱਧ ਪੀਣ ਦਾ ਪਾਣੀ ਜਿਹੜਾ ਪਹੁੰਚ ਗਿਆ। ਔਰ ਮੋਦੀ ਜੀ ਦਾ ਇਹ ਵਾਅਦਾ ਹੈ ਕਿ ਹਰ ਘਰ ਦੇ ਵਿੱਚ ਸ਼ੁੱਧ ਪੇਯਜਲ ਅਸੀਂ ਪਹੁੰਚਾਉਣਾ ਹੈਗਾ। ਉਸ ਤੋਂ ਬਾਅਦ ਸਾਡੀਆਂ ਭੈਣਾਂ ਲਈ, ਮਾਤਾਵਾਂ ਦੇ ਲਈ, ਸੁਰੱਖਿਆ ਦੇ ਲਈ ਇੱਕ ਹੈਲਪਲਾਈਨ ਨੰਬਰ ਜਿਹੜਾ ਸਰਕਾਰ ਨੇ ਦਿੱਤਾ 181, ਕਿ 181 ਤੇ ਕੋਈ ਵੀ ਭੈਣ ਡਾਇਲ ਕਰੇਗੀ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸਹਾਇਤਾ ਚਾਹੀਦੀ ਹੋਏਗੀ ਤੇ ਸਰਕਾਰ ਦੁਆਰਾ ਤੁਰੰਤ ਉਪਲਬਧ ਕਰਵਾਈ ਜਾਏਗੀ। ਉਸ ਤੋਂ ਬਾਅਦ ਜਿਹੜਾ ਸਵੱਛ ਭਾਰਤ ਦਾ, ਜਿਹੜਾ ਗਾਂਧੀ ਜੀ ਦੇ ਜਨਮ ਦਿਨ ਤੇ 2 ਅਕਤੂਬਰ 2014 ਨੂੰ ਮੋਦੀ ਜੀ ਨੇ ਸਵੱਛਤਾ ਅਭਿਆਨ ਚਲਾਇਆ ਸੀਗਾ, ਕਿ ਉਹਨਾਂ ਨੇ ਖੁਦ ਝਾੜੂ ਦੇ ਕੇ ਸਵੱਛਤਾ ਅਭਿਆਨ ਸ਼ੁਰੂ ਕੀਤਾ। ਔਰ ਉਸ ਤੋਂ ਬਾਅਦ ਤੁਸੀਂ ਅੱਜ ਦੇਖੋ ਕਿ ਉਹ ਦਿਨ ਯਾਦ ਕਰੋ ਜਿਸ ਵੇਲੇ ਅਸੀਂ ਲੋਕ ਸ਼ਰਮਸਾਰ ਹੋ ਜਾਂਦੇ ਸੀ, ਟ੍ਰੇਨ ਹੀ ਸਫ਼ਰ ਕਰਦੇ ਸੀ, ਭੈਣਾਂ ਮਾਤਾਵਾਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਸੀ, ਟਾਇਲਟ ਨਹੀਂ ਸੀ, ਸ਼ੌਚਾਲੇ ਨਹੀਂ ਸੀ। ਅੱਜ ਦੀ ਡੇਟ ਦੇ ਵਿੱਚ 12 ਕਰੋੜ ਸ਼ੌਚਾਲੇ ਜਿਹੜੇ ਨੇ ਉਹ ਮੋਦੀ ਜੀ ਨੇ ਉਪਲਬਧ ਕਰਾਏ। ਹੁਣ ਕਿਸੇ ਮੇਰੀ ਮਾਤਾ ਭੈਣ ਨੂੰ ਸ਼ਰਮਿੰਦਾ ਨਹੀਂ ਹੋਣਾ ਪੈਂਦਾ। ਅਸਤਾ ਕੋਵਿਡ ਵੈਕਸੀਨੇਸ਼ਨ, ਕੋਵਿਡ ਇੱਕ ਆਪਦਾ ਆਈ ਔਰ ਉਹਦੇ ਨਾਲ ਕੇਵਲ ਮੋਦੀ ਜੀ ਹੀਰੋ ਬਣ ਕੇ ਉੱਭਰੇ। ਅਮਰੀਕਾ ਧਰਾਸ਼ਾਹੀ ਹੋ ਗਿਆ, ਯੂਰੋਪੀਅਨ ਕੰਟਰੀਜ਼ ਧਰਾਸ਼ਾਹੀ ਹੋ ਗਏ, ਉੱਥੇ ਢੇਰ ਲੱਗ ਗਏ ਲਾਸ਼ਾਂ ਦੇ ਔਰ ਸਾਰੇ ਪਾਸੇ ਹਾਹਾਕਾਰ ਮਚ ਗਿਆ। ਮੋਦੀ ਜੀ ਨੇ ਉਸ ਵੇਲੇ ਲੋਕਡਾਊਨ ਲਗਾਇਆ, ਉਹ ਇਸ ਕਰਕੇ ਕਿ ਉਸ ਵੇਲੇ ਸਾਡੇ ਕੋਲ ਇਕਵਿਪਮੈਂਟ ਨਹੀਂ ਸੀ, ਕਾਂਗਰਸ ਨੇ ਇਕਵਿਪਮੈਂਟ ਨਹੀਂ ਸੀ ਲਗਵਾਇਆ। ਵੈਂਟੀਲੇਟਰ ਲਗਾਏ ਗਏ, ਜਿੱਥੇ 16,000 ਵੈਂਟੀਲੇਟਰ ਸੀ, 59,000 ਵੈਂਟੀਲੇਟਰ ਮੋਦੀ ਜੀ ਨੇ ਲਗਵਾਏ ਉਸ ਵੇਲੇ। ਆਕਸੀਜਨ ਦਾ ਇੰਤਜ਼ਾਮ ਕੀਤਾ ਗਿਆ, ਹਸਪਤਾਲਾਂ ਦੇ ਵਿੱਚ ਬੈੱਡਸ ਦਾ ਇੰਤਜ਼ਾਮ ਕੀਤਾ ਗਿਆ। ਉਹਦੇ ਕਾਰਨ ਟੋਟਲ ਸਾਡਾ ਬਚਾਅ ਹੋਇਆ। ਔਰ ਸਭ ਤੋਂ ਵੱਡੀ ਗੱਲ ਕਿ ਨਾਲ ਪੈਸੇ ਖਰਚ ਕੇ, ਪੈਸੇ ਦੇ ਕੇ ਸਰਕਾਰ ਵੱਲੋਂ ਉਹਨਾਂ ਨੇ ਵੈਕਸੀਨੇਸ਼ਨ, ਦਵਾਈ ਜਿਹੜੀ ਉਸ ਆਪਦਾ ਸੀ, ਜਿਹੜੀ ਕਿ ਕਰੋਨਾ ਦੀ ਸੀ, ਉਹ ਵਿਕਸਿਤ ਕੀਤੀ ਔਰ 220 ਕਰੋੜ ਡੋਜ਼ਿਸ, ਕਿਉਂਕਿ ਡੋਜ਼ ਉਹ ਲੱਗਾ, ਪਹਿਲੇ ਫਸਟ ਡੋਜ਼ ਲੱਗਾ, ਫਿਰ ਸੈਕਿੰਡ ਡੋਜ਼ ਲੱਗਾ, ਤਾਂ ਉਸ ਲਿਹਾਜ਼ ਨਾਲ 220 ਕਰੋੜ ਡੋਜ਼ ਦੇ ਕੇ ਆਪਣੇ ਦੇਸ਼ ਨੂੰ ਬਚਾਇਆ ਔਰ ਦੁਨੀਆ ਨੂੰ ਬਚਾਇਆ। ਉਹਨਾਂ ਨੇ ਦੁਨੀਆ ਨੂੰ ਖੁੱਲ੍ਹੇ ਤੌਰ ਤੇ ਦਵਾਈ ਭੇਜੀ, ਜਿਹਦੇ ਨਾਲ ਕਿ ਦੁਨੀਆ ਦਾ ਕਲਿਆਣ ਹੋਇਆ। ਇਸੇ ਕਰਕੇ ਉਹ ਤੁਸੀਂ ਦੇਖਿਆ ਸੀ, ਇੱਕ ਰਾਸ਼ਟਰਪਤੀ ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਜਦੋਂ ਰਾਸ਼ਟਰਪਤੀ ਨੂੰ ਪੁੱਛਿਆ ਗਿਆ ਕਿ ਤੁਸੀਂ ਪੈਰਾਂ ਨੂੰ ਹੱਥ ਕਿਉਂ ਲਾਇਆ, ਕਹਿੰਦੇ ਇਹਨਾਂ ਨੇ ਮੇਰਾ ਦੇਸ਼ ਬਚਾਇਆ। ਮੋਦੀ ਜੀ ਨੇ ਉਹ ਮੈਨੀਫੈਸਟੋ ਪੂਰਾ ਕਰ ਦਿਖਾਇਆ। ਜਦੋਂ ਸੰਖਿਆ ਦਿੱਤੀ ਦੇਸ਼ ਨੇ, ਅੱਜ 370 ਹਟਣ ਦੇ ਨਾਲ ਜਿਹੜੀ ਪ੍ਰਿਥਕਤਾਵਾਦੀ ਧਾਰਾ ਪੰਡਤ ਜਵਾਹਰ ਲਾਲ ਨਹਿਰੂ, ਜਿਹੜੇ ਕਾਂਗਰਸ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਲਾਈ ਸੀ, ਅੱਜ ਲੱਖਾਂ ਜਾਨਾਂ ਚਲੀ ਗਈਆਂ ਕਸ਼ਮੀਰ ਦੇ ਵਿੱਚ। ਅੱਜ 370 ਨੂੰ ਹਟਾ ਕੇ ਅੱਜ ਕਸ਼ਮੀਰ ਜਿਹੜਾ ਹੈ ਉਹ ਭਾਰਤ ਦਾ ਅਭਿੰਨ ਅੰਗ ਬਣਿਆ ਹੈ। ਅੱਜ ਲਾਲ ਚੌਕ ਤੋਂ ਲੈ ਕੇ ਗਲੀ ਮੁਹੱਲਿਆਂ ਵਿੱਚ ਤਿਰੰਗੇ ਲਹਿਰਾ ਰਹੇ ਨੇ। ਕਿੱਥੇ ਇੱਕ ਤਿਰੰਗਾ ਲਹਿਰਾਉਣ ਦੇ ਲਈ ਮੋਦੀ ਜੀ ਨੇ ਜਾਨ ਜੋਖਮ ਵਿੱਚ ਪਾ ਕੇ ਔਰ ਮੁਰਲੀ ਮਨੋਹਰ ਜੋਸ਼ੀ ਜੀ ਨੇ ਤਿਰੰਗਾ ਲਹਿਰਾਇਆ ਸੀਗਾ, ਤੁਹਾਨੂੰ ਯਾਦ ਹੋਏਗਾ ਉਸ ਵੇਲੇ ਅੱਤਵਾਦੀਆਂ 'ਚ। ਅੱਜ ਘਰ ਘਰ ਤਿਰੰਗਾ ਜਿਹੜਾ ਹੈਗਾ ਉਹ ਸਾਡਾ ਜਿਹੜਾ ਲਹਿਰਾ ਰਿਹਾ ਜੰਮੂ ਕਸ਼ਮੀਰ ਦੇ ਵਿੱਚ। ਅੱਜ ਜਿਹੜੀ ਟ੍ਰਿਪਲ ਤਲਾਕ ਹੈ, ਮੁਸਲਿਮ ਭੈਣਾਂ ਦਾ ਜੀਵਨ ਬਰਬਾਦ ਹੋ ਜਾਂਦਾ ਸੀ, ਉਹਨਾਂ ਨੂੰ ਤਾਂ ਬੱਚੇ ਪੈਦਾ ਕਰਨ ਦੀ ਮਸ਼ੀਨ ਬਣਾਇਆ ਸੀ ਕਾਂਗਰਸ ਰਾਜ ਵਿੱਚ, ਔਰ ਉਸ ਤੋਂ ਬਾਅਦ ਉਹਨਾਂ ਨੂੰ ਸੜਕ ਤੇ ਖਿਲਾਰਤਾ ਜਾਂਦਾ ਸੀ। ਉਹਨਾਂ ਦੀ ਸੁਰੱਖਿਆ ਕੀਤੀ ਹੈ ਤੇ ਉਹ ਮੋਦੀ ਜੀ ਨੇ ਕੀਤੀ ਹੈ। ਅੱਜ ਨਾਰੀ ਸ਼ਕਤੀ ਦੇ ਲਈ ਤੋਂ ਬਾਅਦ ਦੇਸ਼ ਨੂੰ ਐਮਪਾਵਰ ਕੀਤਾ ਹੈ, ਆਤਮ ਨਿਰਭਰ ਕੀਤਾ ਹੈ। ਸੋ ਡਿਟੇਲ ਮੈਂ ਤੁਹਾਨੂੰ ਸਾਰੀ ਦੱਸਤੀ ਹੈ ਕਿ ਇਹਦੇ ਨਾਲ ਅੱਜ ਦੇਸ਼ ਰਾਮਮय ਹੋ ਗਿਆ ਕਿ ਰਾਮ ਮੰਦਿਰ ਬਣਾਉਣ ਦਾ ਜੋ 500 ਸਾਲ ਤੱਕ ਦੇਸ਼ ਨੇ ਇੰਤਜ਼ਾਰ ਕੀਤਾ, ਰਾਮ ਲੱਲਾ ਨੂੰ ਟੈਂਟ ਤੋਂ ਮਹਿਲ ਦੇ ਵਿੱਚ, ਮੰਦਿਰ ਦੇ ਵਿੱਚ ਪਹੁੰਚਾਉਣ ਦਾ ਜਿਹੜਾ ਕੰਮ ਕੀਤਾ ਅਯੋਧਿਆ ਦੇ ਵਿੱਚ, ਉਹ ਮੋਦੀ ਜੀ ਨੇ ਕੀਤਾ ਹੈ ਕਿ ਅੱਜ ਵਰਤਮਾਨ ਸਮੇਂ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨਾਲ ਉਹਦੇ ਵਿੱਚ ਮੋਦੀ ਜੀ ਨੇ ਆ ਕੇ ਪਰਸਿਊ ਐਸਾ ਕੀਤਾ, ਲੌਜਿਕ ਦੇ ਨਾਲ ਕੋਰਟ ਦੇ ਵਿੱਚ ਸਾਰਾ ਤੱਥ ਜਿਹੜੇ ਨੇ ਉਹ ਪੇਸ਼ ਕਰਵਾਏ, ਜਿਹਦੇ ਕਰਕੇ ਰਾਮ ਮੰਦਿਰ ਦੀ ਫੇਵਰ ਵਿੱਚ ਫੈਸਲਾ ਆਇਆ ਔਰ ਅੱਜ ਰਾਮਮय ਦੇਸ਼ ਹੋ ਗਿਆ। ਸੋ ਅੱਜ ਘਰ ਘਰ ਦੇ ਵਿੱਚ, ਜਨ ਜਨ ਦੇ ਇੱਕੋ ਆਵਾਜ਼ ਆ ਰਹੀ ਹੈ, "अब की बार 400 के पार", ਕਿ ਮੋਦੀ ਜੀ ਸ਼ਾਨ ਦੇ ਨਾਲ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨਗੇ ਔਰ अब की बार 400 के पार। Any questions? ਕਹਿਣਾ ਹੈ ਕਿ ਕੇਜਰੀਵਾਲ ਦੀ ਗੱਲਾਂ ਤੇ ਕੀ ਵਿਸ਼ਵਾਸ ਕਰੋਗੇ, ਜਿਨ੍ਹਾਂ ਉੱਤੇ ਆਰੋਪ ਲਾਉਂਦਾ ਸੀ ਸੋਨੀਆ ਗਾਂਧੀ ਜੀ ਔਰ ਕਾਂਗਰਸ ਦੇ ਵੱਡੇ ਲੀਡਰਾਂ ਤੇ ਕਿ ਇਹਨਾਂ ਤੇ ਤੁਸੀਂ ਸੀਬੀਆਈ ਭੇਜੋ, ਇਹਨਾਂ ਦੇ ਉੱਤੇ ਜਾ ਕੇ ਅਰੈਸਟ ਕਰਾਓ ਇਹਨਾਂ ਨੂੰ, ਇਹ ਭ੍ਰਸ਼ਟਾਚਾਰੀ ਨੇ। ਅੱਜ ਉਹਨਾਂ ਨਾਲ ਜੱਫੀਆਂ ਪਾ ਰਿਹਾ ਜਾ ਕੇ ਔਰ ਉਸ ਤੋਂ ਬਾਅਦ ਕਹਿੰਦਾ ਹੈ ਕਿ ਸੱਤਾ ਦੇ ਲਈ ਸਾਨੂੰ ਇਹ ਜੱਫੀਆਂ ਪਾਉਣੀਆਂ ਪੈ ਰਹੀ ਹੈ। ਇਹਦਾ ਲਈ ਮਤਲਬ ਹੈ ਕਿ ਕੇਜਰੀਵਾਲ ਸੱਤਾ ਦੇ ਲਈ ਸਭ ਕੁਝ ਕਰ ਸਕਦਾ ਹੈ ਔਰ ਅੱਜ ਉਹਨੇ ਆਪਣੇ ਪ੍ਰਿੰਸੀਪਲ ਛੱਡ ਤੇ ਆਪਣੇ ਉਹਨੇ ਜਿਹੜੇ, ਔਰ ਕਈ ਵਾਰ ਤਾਂ ਮਾਫੀ ਮੰਗ ਲਈ, ਜੇਤਲੀ ਜੀ ਤੇ ਆਰੋਪ ਲਾਇਆ, ਮਾਫੀ ਮੰਗੀ, ਗਡਕਰੀ ਜੀ ਤੇ ਆਰੋਪ ਲਾਇਆ, ਮਾਫੀ ਮੰਗੀ। ਸੋ ਉਸ ਲਿਹਾਜ਼ ਦੇ ਨਾਲ ਐਸੇ ਵਿਅਕਤੀ ਦੀ ਸਟੇਟਮੈਂਟ ਹਮੇਸ਼ਾ ਹੀ ਰਾਜਨੀਤਿਕ ਹੁੰਦੀ ਹੈ। ਸੋ ਮੈਂ ਸਮਝਦਾ ਵਾਂ ਕਿ ਰਾਮ ਮੰਦਿਰ ਦੇ ਉੱਤੇ ਜਾਣਾ ਚਾਹੀਦਾ, ਰਾਮ ਤੇ ਸਭ ਦੇ ਨੇ, ਇਹ ਕਿਉਂ ਨਹੀਂ ਗਏ?
ਮੈਂ ਇਹਨਾਂ ਨੂੰ ਪ੍ਰਸ਼ਨ ਕਰਨਾ ਵਾ ਕਿ ਰਾਮ ਤੇ ਸਭ ਦੇ ਨੇ, ਉਹ ਸਭ ਧਰਮਾਂ ਦੇ ਨੇ, ਸਾਰਿਆਂ ਨੇ ਸਵਾਗਤ ਕੀਤਾ ਹੈਗਾ ਰਾਮ ਜੀ ਦੇ ਆਗਮਨ ਦਾ। ਇਹ ਜਿਹੜੇ ਵਿਪਕਸ਼ੀ ਠੱਗ ਬੰਧਨ ਬਣਿਆ, ਜਿਹਦੇ ਕੇਜਰੀਵਾਲ ਜੀ ਵੀ ਹਿੱਸਾ ਨੇ, ਕੇਵਲ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ, ਤੁਸ਼ਟੀਕਰਨ ਦੀ ਰਾਜਨੀਤੀ ਕਰਨ ਲਈ ਉਹਨਾਂ ਨੇ ਸਾਥ ਨਹੀਂ ਦਿੱਤਾ।
ਉਹ ਕਹਿੰਦੇ ਸੱਦਾ ਹੀ ਨਹੀਂ ਭੇਜਿਆ ਗਿਆ ਸਾਨੂੰ, ਤੇ ਅਸੀਂ ਜਾਈਏ ਕੀ?
ਐਸਾ ਹੈ ਕਿ ਸਭ ਨੂੰ ਇਨਵੀਟੇਸ਼ਨਸ ਗਿਆ, ਜਿਹੜੀਆਂ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਸੀਗੀਆਂ। ਉਹਦੇ ਵਿੱਚ ਤੱਥ ਮੈਂ ਤੁਹਾਨੂੰ ਦੇ ਦੇਣਾ, ਕਾਂਗਰਸ ਨੇ ਉਹਨਾਂ ਨੇ ਕਿਹਾ ਸਾਨੂੰ ਸੱਦਾ ਆਇਆ, ਅਸੀਂ ਜਾਵਾਂਗੇ ਨਹੀਂ, ਜਿਹਦੇ ਵਿੱਚ ਖੜਗੇ ਜੀ ਦਾ ਟਵੀਟ ਆਇਆ, ਸੋਨੀਆ ਗਾਂਧੀ ਜੀ ਦਾ ਟਵੀਟ ਆਇਆ, ਅਖਿਲੇਸ਼ ਯਾਦਵ ਦਾ ਆਇਆ। ਬਿਲਕੁਲ ਇਹਨਾਂ ਨੂੰ ਇਨਵੀਟੇਸ਼ਨ ਸਭ ਨੂੰ ਗਿਆ ਹੈਗਾ। ਇਹ ਕੇਵਲ ਤੁਸ਼ਟੀਕਰਨ ਦੀ ਰਾਜਨੀਤੀ ਕਰਕੇ, ਆਪਣੇ ਵੋਟ ਬੈਂਕ ਦੀ ਰਾਜਨੀਤੀ ਕਰਨ ਦੇ ਕਾਰਨ ਰਾਮ ਲੱਲਾ ਜੀ ਦਾ ਸਵਾਗਤ ਕਰਨ ਨਹੀਂ ਗਏ।
ਝਾਕੀ ਦਾ ਮਾਮਲਾ ਅਜੇ ਤੱਕ ਗਰਮਾਇਆ ਹੋਇਆ ਜੀ।
ਝਾਕੀ ਬਾਹਰ ਕੱਢ ਦਿੱਤੀ ਗਈ ਪੰਜਾਬ ਦੀ।
ਨਹੀਂ, ਉਹਦੇ 'ਚ ਐਸਾ ਹੈਗਾ ਜੀ ਕਿ ਇੱਕ ਉਹ ਕੋਈ ਪੋਲੀਟੀਕਲ ਡਿਸੀਜਨ ਨਹੀਂ ਹੈਗਾ, ਇੱਕ ਪੈਨਲ ਬਣਿਆ ਹੋਇਆ ਹੈ ਔਰ ਉਸ ਪੈਨਲ ਤੋਂ ਇਹ ਦੇਖਿਆ ਜਾਂਦਾ ਹੈ ਕਿ ਇਹ ਦੇਸ਼ ਦਾ ਪ੍ਰਸ਼ਨ ਹੈ। ਉਸ ਝਾਂਕੀਆਂ ਜਿੱਥੇ ਕਿ ਰਾਸ਼ਟਰਪਤੀ ਜੀ ਦੇ ਸਾਹਮਣੇ ਉਹ ਝਾਂਕੀਆਂ ਜਾਂਦੀਆਂ, ਦੇਸ਼ ਦੇਖਦਾ, ਪ੍ਰਧਾਨ ਮੰਤਰੀ ਜੀ ਜਾਂਦੀਆਂ, ਉਸ ਸਮੇਂ ਦੇ ਉੱਤੇ ਜੇ ਉਹਦੇ ਵਿੱਚ ਐਪਰੋਪ੍ਰੀਏਟ ਉਹ ਜਿਹੜੀ ਗਾਈਡਲਾਈਨਸ ਨੇ, ਇਹ ਰਾਜਨੀਤਿਕ ਲੋਕ ਨਹੀਂ ਹੈਗੇ, ਇਹ ਸਮਾਜਿਕ ਪੈਨਲ ਬਣਿਆ ਹੋਇਆ ਹੈ। ਔਰ ਪਹਿਲੇ ਵੀ ਕਈ ਵਾਰੀ ਪੰਜਾਬ ਦੀ ਝਾਂਕੀ ਨਹੀਂ ਜਾ ਸਕੀ, ਕੋਈ ਪਹਿਲੀ ਵਾਰੀ ਨਹੀਂ ਹੋਇਆ ਔਰ ਇਹਦੇ 'ਚ ਕੋਈ ਵਿਤਕਰਾ ਨਹੀਂ ਹੋਇਆ। ਇਹ ਕੇਵਲ ਰਾਜਨੀਤਿਕ, ਇਹਨਾਂ ਦੇ ਪੱਲੇ ਤੇ ਕੁਝ ਰਿਹਾ ਨਹੀਂ ਕੋਈ ਇਹਨਾਂ ਕੋਲ। ਅੱਜ ਪੰਜਾਬ ਦੀ ਜੋ ਸਥਿਤੀ ਹੈ, ਤੁਹਾਡੇ ਸਾਹਮਣੇ ਹੈ ਕਿ ਕੈਸੀ ਸਥਿਤੀ ਬਣਾਤੀ ਹੈ ਪੰਜਾਬ ਦੀ। ਸੋ ਇਹ ਤੁਸ਼ਟੀਕਰਨ ਦੀ ਰਾਜਨੀਤੀ ਕਰ ਰਹੇ ਨੇ, ਇਹਦੇ 'ਚ ਕੋਈ ਪਾਰਸ਼ੈਲਿਟੀ ਨਹੀਂ ਹੋਈ। ਜੇ ਉਹ ਇੰਪਰੂਵ ਕਰ ਦਿੰਦੇ, ਜੋ ਉਸ ਪੈਨਲ ਨੇ ਇਹਨਾਂ ਨੂੰ ਗਾਈਡਲਾਈਨਸ ਭੇਜੀਆਂ, ਤੇ ਉਹ ਝਾਂਕੀ ਬਿਲਕੁਲ ਵਿਪਕਸ਼ ਦੇ ਕਿੰਨੇ ਪ੍ਰਦੇਸ਼ਾਂ ਦੀ ਝਾਂਕੀਆਂ ਆਈਆਂ ਨੇ। ਮੈਂ ਦੇਖੀਆਂ ਝਾਂਕੀਆਂ ਜਿਹਦੇ 'ਚ ਵਿਪਕਸ਼ੀ ਸਰਕਾਰਾਂ ਨੇ, ਜਿੱਥੇ ਉਹ ਕਈ ਪ੍ਰਦੇਸ਼ਾਂ ਦੀ ਝਾਂਕੀਆਂ ਆਈਆਂ ਨੇ। ਜੇ ਤੁਸੀਂ ਗਾਈਡਲਾਈਨਸ ਦੇ ਮੁਤਾਬਕ ਪੈਰਾਮੀਟਰਸ ਹੀ ਪੂਰੇ ਨਹੀਂ ਕਰੋਗੇ ਤਾਂ ਫਿਰ ਕਿਸ ਤਰ੍ਹਾਂ ਤੁਸੀਂ ਆਰੋਪ ਲਗਾ ਸਕਦੇ ਕਿ ਇਹ ਇੱਕ ਸੰਗਠਨ ਹੈ?
ਲਾਈਨਸ ਹੁਣ
ਸੰਗਠਨ ਦੇ ਨਾਤੇ ਜਿੰਨੇ ਸਾਡੇ ਕਾਰਜਕਰਤਾ ਨੇ, ਕੋਈ ਵੀ ਚੁਣਾਵ ਆਏ ਆ, ਸਾਡੇ ਲਈ ਸੇਵਾ ਦਾ ਮਾਧਿਅਮ ਹੁੰਦਾ ਹੈ। ਸਾਰੇ ਕਾਰਜਕਰਤਾ ਆਪਣੇ ਆਪ ਨੂੰ ਕੈਂਡੀਡੇਟ ਸਮਝ ਕੇ ਹੀ ਚੁਣਾਵ ਲੜਦੇ ਨੇ। ਸੋ ਜਿਸ ਕੈਂਡੀਡੇਟ ਨੂੰ ਵੀ ਟਿਕਟ ਮਿਲੇਗਾ, ਉਸ ਕੈਂਡੀਡੇਟ ਨੂੰ ਸਾਰੇ ਭਾਜਪਾ ਦਾ ਸੰਗਠਨ, ਅਸੀਂ ਇੱਕੋ ਹੀ ਪਾਰਟੀ ਆ ਦੇਸ਼ ਦੇ ਵਿੱਚ ਜਿਹੜੀ ਸੰਗਠਨ ਤੇ ਡਿਪੈਂਡ ਕਰਦੀ ਹੈ, ਕਾਡਰ ਬੇਸਡ ਪਾਰਟੀ ਹੈ।
ਸੰਗਠਨ ਤੇ ਕੰਮ ਕਰਦਾ, ਜਿੱਤ ਕੇ ਬੰਦਾ ਲੱਭਦਾ ਨਹੀਂ ਬਾਅਦ ਚੋਂ।
ਨਹੀਂ, ਐਸਾ ਹੈ ਕਿ ਅਸੀਂ ਵਿਅਕਤੀ ਦੀ ਰਾਜਨੀਤੀ ਨਹੀਂ ਕਰਦੇ ਜੀ, ਅਸੀਂ ਰਾਜਨੀਤੀ ਕਰਨੇ ਹੈਗੇ ਆ ਦੇਸ਼ ਦੀ। ਸੋ ਵਿਅਕਤੀ ਦੇ ਵਿੱਚ ਕੋਈ ਫਰਕ ਹੋ ਸਕਦਾ ਹੈਗਾ। ਇਹ ਸਾਰਾ ਸੰਗਠਨ ਨਜ਼ਰ ਆ ਰਿਹਾ, ਸਾਰੇ ਸੇਵਾ ਕਰ ਰਹੇ ਨੇ ਅੱਜ ਭਾਰਤੀ। ਨਹੀਂ, ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਆਪਣੇ ਆਪ ਨੂੰ, ਸਾਡੇ ਲਈ ਸੱਤਾ, ਮੈਂ ਤੁਹਾਨੂੰ ਪਹਿਲੇ ਦੱਸਿਆ, ਸੇਵਾ ਦਾ ਮਾਧਿਅਮ ਹੈ, ਇਰਰੈਲੇਵੈਂਟ। ਮੈਂ ਵੀ ਐਮਪੀ ਰਿਹਾ ਵਾਂ, ਮੈਂ ਪ੍ਰਧਾਨ ਵੀ ਰਿਹਾ, ਪਰ ਸਭ ਤੋਂ ਵੱਡੀ ਮੈਂ ਮੇਅਰ ਵੀ ਰਿਹਾ, ਪਰ ਮੇਰਾ ਪਹਿਚਾਨ ਕਾਰਜਕਰਤਾ ਦੀ ਹੈ। ਅੱਜ ਕਾਰਜਕਰਤਾ ਦੇ ਨਾਤੇ ਮੈਨੂੰ ਗੁਰਦਾਸਪੁਰ ਹਲਕੇ ਦਾ ਜੋ ਇਹ ਜ਼ਿੰਮੇਵਾਰੀ ਮਿਲੀ ਹੈ ਲੋਕ ਸਭਾ ਸੀਟ ਦਾ ਸੰਗਠਨ ਖੜਾ ਕਰਨ ਦੀ, ਮੈਂ ਉਸ ਜ਼ਿੰਮੇਵਾਰੀ ਨਿਭਾਉਣ ਲਈ ਕੰਮ ਕਰ ਰਿਹਾ ਆਪਣੇ ਸਾਥੀਆਂ ਦੇ ਨਾਲ। ਸੋ ਸਾਡੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਦੇਖਿਆ ਜਾਂਦਾ, ਸੰਗਠਨ ਨੂੰ ਦੇਖਿਆ ਜਾਂਦਾ।
ਸਰ, ਇਸ ਵਾਰ ਭਾਜਪਾ ਦੇ ਵੱਲੋਂ।
ਲੋਕਲ ਹੋਵੇਗਾ ਜਾਂ ਪੈਰਾਸ਼ੂਟ?
ਐਸਾ ਹੈ ਕਿ ਜੋ ਪਾਰਟੀ ਨਿਰਣੇ ਕਰੇਗੀ ਉਹਦਾ ਨਿਰਣੇ ਸਵੀਕਾਰ ਹੋਏਗਾ ਔਰ ਅਸੀਂ ਇਹ ਲੋਕ ਸਭਾ ਸੀਟ ਫੇਰ ਜਿੱਤਾਂਗੇ, ਵੱਡੇ ਮਾਰਜਨ ਨਾਲ ਜਿੱਤਾਂਗੇ। ਔਰ ਮੈਂ ਤੁਹਾਨੂੰ ਇਹ ਮੈਂ ਦੱਸ ਰਿਹਾ, ਅੱਜ ਲੋਕਾਂ ਦੀ ਜੋ ਜੋ ਲੋਕਾਂ ਦੀ ਜਨ ਭਾਵਨਾ ਹੈ, ਨਹੀਂ ਮੇਰੀ let me complete.
ਕਿੱਦਾਂ ਜੀ? ਕਿੱਦਾਂ ਜਿੱਤੋਗੇ? ਕੀ ਕੀਤਾ ਤੁਹਾਡੇ ਪਹਿਲੇ ਐਮਪੀ ਨੇ?
ਲੋਕਾਂ ਦੀ ਜੋ ਜਨ ਭਾਵਨਾ ਹੈਗੀ ਹੈ ਉਹ ਤੁਹਾਨੂੰ ਨਜ਼ਰ ਆ ਗਈ 22 ਤਰੀਕ ਨੂੰ ਕਿ ਕਿੰਨਾ ਵਿਰੋਧ ਕੀਤਾ ਗਿਆ ਹੈ ਠੱਗਬੰਧਨ ਦੁਆਰਾ। ਫੇਰ ਵੀ ਲੋਕ ਜਿਹੜੇ ਨੇ ਗਲੀਆਂ 'ਚ ਨਿਕਲੇ, ਮੁਹੱਲਿਆਂ 'ਚ ਨਿਕਲੇ, ਸੜਕਾਂ 'ਤੇ ਨਿਕਲੇ ਔਰ ਸਵਾਗਤ ਕੀਤਾ ਮੋਦੀ ਜੀ ਦਾ ਜੋ ਉੱਥੇ ਉਪਸਥਿਤ ਸੀਗੇ ਔਰ ਉਸ ਵੇਲੇ ਪ੍ਰਾਣ ਪ੍ਰਤਿਸ਼ਠਾ ਵਿੱਚ ਰਾਮ ਸੇਵਕ ਬਣ ਕੇ, ਰਾਮ ਭਗਤ ਬਣ ਕੇ ਮੋਦੀ ਜੀ ਕੰਮ ਕਰ ਰਹੇ ਸੀਗੇ। ਸੋ ਇਸ ਚੁਣਾਵ ਦੇ ਵਿੱਚ ਅਸੀਂ ਵਿਕਾਸ ਦੇ ਉੱਤੇ ਚੁਣਾਵ ਲੜਾਂਗੇ। ਕੈਂਡੀਡੇਟਸ ਬਾਅਦ ਵਿੱਚ ਨੇ, ਉਪਲਬਧੀਆਂ ਪਹਿਲੇ ਨੇ। ਧੰਨਵਾਦ।
ਪ੍ਰਧਾਨ ਜੀ, ਰਾਮ ਮੰਦਿਰ ਤਾਂ ਠੀਕ ਹੈ।
I have already concluded ਕਿ ਅੱਜ ਗੁਰਦਾਸਪੁਰ ਦੇ ਵਿੱਚ ਕਿਸੇ ਨੇ ਕੰਮ ਕੀਤਾ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ। ਜਿੰਨੇ ਇਹ ਪੁਲ ਬਣੇ ਨੇ ਜਾਂ ਜਿੰਨਾ ਅੱਜ ਗੁਰਦਾਸਪੁਰ ਦਾ ਵਿਕਾਸ ਹੋਇਆ ਹੈ, ਉਹਦਾ ਸ਼੍ਰੇਅ ਕਿਹਨੂੰ ਜਾਂਦਾ? ਭਾਰਤੀ ਜਨਤਾ ਪਾਰਟੀ ਨੂੰ ਹੀ ਜਾਂਦਾ ਕਿ ਅੱਜ ਇਹ ਗੁਰਦਾਸਪੁਰ ਕਨਸਟੀਚੁਐਂਸੀ ਜਿਹੜੀ ਹੈ ਉਹਨੇ ਵਿਨੋਦ ਖੰਨਾ ਜੀ ਦਾ ਵੀ ਸਾਥ ਦਿੱਤਾ, ਸਾਡਾ ਹਮੇਸ਼ਾ ਸਾਥ ਦਿੰਦੇ ਨੇ। ਅੱਜ ਦੀ ਡੇਟ ਦੇ ਵਿੱਚ ਅਸ਼ਵਨੀ ਜੀ ਨੂੰ ਵੀ ਇੱਥੋਂ ਵਿਧਾਇਕ ਬਣਾ ਕੇ ਭੇਜਿਆ ਗਿਆ। ਤਾਂ ਉਸ ਕਰਕੇ ਅਸੀਂ 13 ਦੀ 13 ਲੋਕ ਸਭਾ ਸੀਟਾਂ ਐਤਕੀ ਜਿੱਤਾਂਗੇ। ਅਸੀਂ 13 ਦੀ 13 ਲੋਕ ਸਭਾ ਸੀਟਾਂ ਲੜ ਰਹੇ ਹਾਂ ਔਰ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ।
ਸਰ, ਸਲਾਰੀਆ ਸਾਹਿਬ ਦਾਅਵਾ ਕਰ ਵੀ ਮੈਂ ਚੋਣ ਲੜਨੀ ਲੜਨੀ ਆ, ਉਹ ਵੀ ਕਾਰਜਕਰਤਾ ਬੀਜੇਪੀ ਦੇ, ਤੇ ਫਿਰ ਕਾਰਜਕਰਤਾ ਫਿਰ ਸੰਗਠਨ ਕੀ ਮਜ਼ਬੂਤ ਹੋਇਆ?
ਨਹੀਂ, ਐਸਾ ਹੈ ਜੀ, ਦੇਖੋ ਕਾਰਨ ਹੈ ਕਿ ਚੁਣਾਵ ਤੋਂ ਪਹਿਲੇ ਜਦ ਤੱਕ ਨਿਰਣੇ ਨਹੀਂ ਹੁੰਦਾ, ਹਰ ਇੱਕ ਕਾਰਜਕਰਤਾ ਨੂੰ ਹੱਕ ਹੈ ਕਿ ਉਹ ਆਪਣਾ ਦਾਅਵਾ ਠੋਕ ਸਕਦਾ। ਚੁਣਾਵ ਤੋਂ ਬਾਅਦ ਜਿਸ ਕਾਰਜਕਰਤਾ ਨੂੰ ਵੀ ਟਿਕਟ ਮਿਲੇਗੀ, ਅਸੀਂ ਸਾਰੇ ਮਿਲ ਕੇ ਉਹਦੇ ਨਾਲ ਚੱਲਾਂਗੇ। ਧੰਨਵਾਦ।